ਬਠਿੰਡਾ ਪੁਲਿਸ ਵੱਲੋਂ ਬਠਿੰਡਾ ਮਲੋਟ ਰੋਡ ਤੋਂ ਦੋ ਸੌ ਨੜਿੰਨਵੇਂ ਗ੍ਰਾਮ ਹੈਰੋਇਨ ਸਮੇਤ ਕੀਤੇ ਚਾਰ ਨੌਜਵਾਨ ਕਾਬੂ। ਇਹ ਇਸ ਤੋਂ ਪਹਿਲਾਂ ਵੀ ਇਹਨਾਂ ਤੇ ਹਨ ਮਾਮਲੇ ਦਰਜ ਤੇ ਹੁਣ ਇਹ ਜਮਾਨਤ ਤੇ ਆਏ ਹੋਏ ਸਨ, ਫਿਰ ਕੀਤਾ ਨਸ਼ੇ ਦਾ ਕਾਰੋਬਾਰ ਇਹਨਾਂ ਵੱਲੋਂ ਸ਼ੁਰੂ। ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਐਸਟੀਐਫ ਬਠਿੰਡਾ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਚਾਰ ਨੌਜਵਾਨ ਨੇ ਜਿਹੜੇ ਇਹਨਾਂ ਦੇ ਪਹਿਲਾਂ ਵੀ ਅਮ, ਆਪਣਾ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਹਨ ਅਤੇ ਹੁਣ ਇਹ ਜਮਾਨਤ ਤੇ ਆਏ ਹੋਏ ਸਨ, ਤਾਂ ਜਮਾਨਤ ਤੇ ਆਉਣ ਸਾਰ ਇਹਨਾਂ ਵੱਲੋਂ ਫਿਰ ਨਸ਼ੇ ਦਾ ਕਾਰੋਬਾਰ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਹੁਣ ਇਹ ਐਸਟੀਐਫ ਦੇ ਅੜਿੱਕੇ ਆ ਚੁੱਕੇ ਹਨ। ਹੁਣ ਇਹਨਾਂ ਨੂੰ ਬਠਿੰਡਾ ਮਲੋਟ ਰੋਡ ਤੋਂ ਜਿੱਥੇ ਇਹ ਮੋਟਰਸਾਈਕਲ ਤੇ ਜਾ ਰਹੇ ਸਨ, ਤਾਂ ਪੁਲਿਸ ਨੂੰ ਜਦ ਇਨ- ਇਹਨਾਂ ਦੇ ਸ਼ੱਕ ਪਿਆ, ਤਾਂ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਦਾ ਪਿੱਛਾ ਕੀਤਾ ਤਾਂ ਇਹਨਾਂ ਵੱਲੋਂ ਅ, ਆਪਣੇ ਮੋਟਰਸਾਈਕਲ ਜਿਹੜੇ ਉਹ ਖੇਤਾ ਸਿੰਘ ਬਸਤੀ ਵੱਲ ਮੋੜ ਲਏ, ਤਾਂ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਇਹਨਾਂ ਆਪਣਾ ਚਾਰੇ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਦੋ ਸੌ ਨੜਿੰਨਵੇਂ ਗ੍ਰਾਮ ਹੈਰੋਇਨ ਜਿਹੜੀ ਉਹ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਅਤੇ ਇਸ ਮੌਕੇ ਅਮ, ਆਪਣਾ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਇਹਨਾਂ ਦਾ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਹੋਰ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾ ਰਹੀ ਹੈ। ਹੋਰ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਨੇ ਜਿਹੜੇ ਉਹ ਇਹਨਾਂ ਆਪਣਾ ਬਠਿੰਡਾ ਪੁਲਿਸ ਵੱਲੋਂ ਖੰਗਾਲੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਐਸਟੀਐਫ ਦੇ ਅਧਿਕਾਰੀ ਇਸ ਮਾਮਲੇ ਨੂੰ ਲੈ ਕੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੰਦੇ?
ਮੇਰਾ ਨਾਮ ਏਐਸਆਈ ਰਾਜਪਾਲ ਸਿੰਘ, ਏਐਨਟੀਐਫ ਬਠਿੰਡਾ ਰੇਂਜ ਬਠਿੰਡਾ ਵਿਖੇ ਮੈਂ ਤੈਨਾਤ ਹਾਂ। ਅਸੀਂ ਚਾਰ ਬੰਦੇ ਕਾਬੂ ਕੀਤੇ ਆ। ਮਲੋਟ ਰੋਡ, ਬਠਿੰਡਾ ਰੋਡ ਤੇ ਗਸ਼ਤ ਕਰਦੇ ਜਾ ਰਹੇ ਸੀ। ਚਾਰੇ ਨੌਜਵਾਨ ਮੋਟਰਸਾਈਕਲਾਂ ਤੇ ਸਵਾਰ ਸਨ, ਜਿਸ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਖੇਤਾ ਸਿੰਘ ਬਸਤੀ ਨੂੰ ਭੱਜ ਗਏ, ਜਿਨ੍ਹਾਂ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ ਤੇ ਇਹਨਾਂ ਤੋਂ ਦੋ ਸੌ ਨੜਿੰਨਵੇਂ ਗ੍ਰਾਮ ਜਿਹੜੀ ਹੈਰੋਇਨ ਆ ਅਸੀਂ ਰਿਕਵਰ ਕੀਤੀ ਗਈ ਹੈ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਲਿਆ ਗਿਆ ਸੀ, ਜਿਨ੍ਹਾਂ ਦੀ ਤਫਤੀਸ਼ ਜਾਰੀ ਹੈ। ਅੱਗੇ ਹੋਰ ਵੀ ਇਹਨਾਂ ਤੋਂ ਅਹ, ਇਹਨਾਂ ਦੇ ਜਿਹੜੇ ਹੈਗੇ ਨਾਲ ਸਾਥੀ, ਉਹਨਾਂ ਪਾਸੋਂ ਰਿਕਵਰੀ ਹੋਣ ਦੀ ਸੰਭਾਵਨਾ।
ਪਹਿਲਾਂ ਵੀ ਇਹਨਾਂ ਦੇ ਹੈਗੇ ਮੁਕੱਦਮੇ ਦਰਜ?
ਪਹਿਲਾਂ ਹਾਂ, ਇੱਕ ਮਿੰਟ, ਪਹਿਲਾਂ ਤਿੰਨ ਮੁਕੱਦਮੇ ਦਰਜ ਐ ਐਨਡੀਪੀਐਸ ਐਕਟ ਦੇ ਦਰਜ ਹੈਗੇ, ਜਿਨ੍ਹਾਂ ਦੇ ਜਿਹੜੇ ਜਮਾਨਤ ਤੇ ਨੇ।
ਮੁਕੱਦਮੇ ਹੈਗੇ ਨੇ। ਮੋਟਰਸਾਈਕਲ ਤੇ ਉਹਨਾਂ ਦੇ ਆਪਦੇ ਵੀ?
ਮੋਟਰਸਾਈਕਲ ਆਪਦੇ, ਇੱਕ ਬੁਲਟ ਮੋਟਰਸਾਈਕਲ ਸੀ, ਇੱਕ ਸਪਲੈਂਡਰ ਮੋਟਰਸਾਈਕਲ ਇਹਨਾਂ ਕੋਲੇ।
ਇਹ ਰਹਿਣ ਵਾਲੇ?
ਰਹਿਣ ਵਾਲੇ ਖੇਤਾ ਸਿੰਘ ਬਸਤੀ ਦੇ ਦੋ, ਇੱਕ ਬੀੜ ਤਲਾਅ ਦਾ, ਇੱਕ ਕੋਠੇ ਕਾਮੇ ਗਿਆ ਖੇਤਾ ਸਿੰਘ ਬਸਤੀ ਦੇ ਨਾਲ ਹੀ ਹੈ ਜਿਹੜੇ ਇੱਥੋਂ ਦੇ ਚਾਰੇ ਰਹਿਣ ਵਾਲੇ।
ਕੰਮ ਕੀ ਕਰਦੇ?
ਕੰਮ ਇਹੀ ਕੰਮ ਕਰਦੇ ਆ, ਬਸ ਹੈਰੋਇਨ ਦਾ ਧੰਦਾ ਹੀ ਕਰਦੇ ਆ। ਚਾਰ ਤੇ ਤਿੰਨ ਤੋਂ ਤਿੰਨ ਤਾਂ ਨਸ਼ੇੜੀ ਆਪ ਵੀ ਪੀਂਦੇ ਹੈਗੇ, ਜਿਨ੍ਹਾਂ ਦਾ ਅੱਜ ਡੋਪ ਟੈਸਟ ਕਰਾਇਆ ਗਿਆ, ਰਿਪੋਰਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਊਗੀ।
ਰਿਮਾਂਡ ਹਾਸਲ ਕੀਤਾ ਗਿਆ ਉਹਨਾਂ ਦਾ?
ਹਾਂ, ਰਿਮਾਂਡ ਹਾਸਲ ਕੀਤਾ ਗਿਆ, ਪੁੱਛਗਿੱਛ ਜਾਰੀ ਹੈ।